ਗੱਲ ਹੋ ਗਈ ਜੇ ਮੈਨੂੰ ਕਰੋ ਕਲਾਇਆ ਦੁਕਾਨ ਤੇ ਉਹ ਮੁੰਡਾ ਇਧਰੋਂ ਆਇਆ ਬੈਸਬਾਲ ਲੈ ਕੇ ਦੌੜਾ ਦੌੜਾ ਮਗਰ ਕੋਈ ਤੇ ਜਾ ਕੇ ਤੇ ਕੁੱਟਣ ਡੇ ਪਿਆ ਵਾ। ਕੋਈ ਇਹਦੀ ਗੱਲ ਐ। ਇਹ ਆ ਕਿ ਆ 8:30 ਵਜੇ ਦੀ ਗੱਲ ਰਾਤ। ਮੈਨੂੰ ਆਣ ਕੇ ਹਰਵਾਰ ਦੀ ਹਾਂਜੀ ਕੱਲ ਰਾਤ ਦੀ ਮੈਨੂੰ ਕਹਿੰਦਾ ਕਿ ਰਿਪਕਾ ਮੈਨੂੰ ਬਚਾ ਲ ਜਦੋਂ ਉਹਨੇ ਉੱਥੇ ਮਾਰਿਆ। ਕਹਿੰਦਾ ਮੈਨੂੰ ਬਚਾ ਲ ਮੈਂ ਮੈਂ ਤੈਨੂੰ ਚੰਗਾ ਪੜਾ ਭੇਜਾਂ ਕੀ ਹੋ ਗਿਆ ਵਾ। ਕਹਿੰਦਾ ਮੈਨੂੰ ਮਾਰਤਾ ਹਰਮਾਨ ਨੇ ਤੇ ਗੱਡੀ ਨੇ ਉਹ ਆਏ ਤੇ ਇੱਥੋਂ ਸਾਨੂੰ ਹਲੇ ਮੈਨੂੰ ਆਇਆ ਤੇ ਘਰੋਂ ਆਏ ਤੇ ਘਰੋਂ ਸਾਨੂੰ ਦੋਵਾਂ ਨੂੰ ਤੂੰ ਕਿੱਥੇ ਲੈ ਗਿਆ ਮੇਰੀਆਂ ਮਨ ਰਗਾ ਸਾਡੇ ਉਹਦੀਆਂ ਤੇ ਰਗਾ ਛੱਡਦਾ ਹੀ ਨਹੀਂ ਮੈਂ ਬੜੀ ਮੁਸ਼ਕਲੋਂ ਨੂੰ ਬਚਾਇਆ ਬਾਅਦ ਚ ਕਦੀ ਮੈਨੂੰ ਕਿਹ ਬੰਦੇ ਛੱਡ ਦਿੰਦਾ ਹੀ ਜੋ ਉਹਨੂੰ ਸਡਾਉਣੀ ਸੀ ਮੈਂ ਤੇ ਮਾਰਨ ਨਹੀਂ ਹਟਦਾ ਉਹਨੂੰ ਕਦੀ ਉਹਦੇ ਨੜਾ ਚ ਲੱਤਾਂ ਮਾਰਦਾ ਹੀ ਕਦੀ ਉਹਦੇ ਰਗਾ ਤੇ ਲੱਤਾਂ ਰੱਖਦਾ ਹੀ ਗਣ ਮੈਂ ਤੇ ਕੋਕਣੀ ਮੇਰਾ ਉਹਨਾਂ ਨੇ ਜਿੱਦਾਂ ਮੈਨੂੰ ਮੇਰਾ ਬੰਦਾ ਲੈ ਲਿਆ ਮੈਂ ਵੀ ਕਹਿੰਨੀ ਕਿ ਉਹਨੂੰ ਫਾਂਸੀ ਹੋਵੇ ਹਾਂਜੀ ਮੇਰੇ ਆ ਵੇਖੋ ਰਗਾ ਕੁੱਟੀਆਂ ਨੇ ਆ ਵੇਖੋ ਨਾਲ ਹੀ ਮੇਰੀ ਮੰਜੀ ਸਾਰੀ ਦਾਤ ਨਾ ਵੱਢ ਕੇ ਗਿਆ ਮੈਂ ਦਾ ਕਹਿੰਦਾ ਮੇਰਾ ਕੋਈ ਕੋਖ ਨਹੀਂ ਕਰ ਸਕਦਾ ਕਹਿੰਦਾ ਮੈਂ ਦੋ ਅੱਗੇ ਖੂਨ ਕੀਤੇ ਇਹਨੂੰ ਮਾਰ ਦੂੰਗਾ ਤਾਂ ਮੇਰਾ ਕੋਈ ਨਹੀਂ ਕੋਕ ਕਰ ਸਕਦਾ ਹਾਂਜੀ ਕੀਤੀ ਜੇ